Punjab 24 ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਰਕੇਸ਼ ਗਰਗ ਤੇ ਚੋਣਾਂ ਦਾ ਮਾਹੌਲ ਹੈ, ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ, ਚੋਣਾਂ ਦੇ ਵਿੱਚ ਨਵੀਆਂ-ਨਵੀਆਂ ਪਾਰਟੀਆਂ ਮੈਦਾਨ ਦੇ ਵਿੱਚ ਤਾਂ ਉਤਰ ਹੀ ਰਹੀਆਂ ਨੇ ਤੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸਾਬਕਾ ਫੌਜੀਆਂ ਦੀ। ਸਾਬਕਾ ਫੌਜੀ ਜਿਹੜੇ ਕਿ ਸਰਹੱਦਾਂ ਦੇ ਉੱਪਰ ਦੇਸ਼ ਦੀ ਰਾਖੀ ਲਈ ਆਉਂਦੇ ਨੇ, ਉਹ ਅੱਜ ਚੋਣ ਮੈਦਾਨ ਦੇ ਵਿੱਚ ਵੀ ਉਤਰੇ ਨੇ ਤੇ ਚੋਣ ਮੈਦਾਨ ਦੇ ਵਿੱਚ ਉਤਰ ਕੇ ਕਿਸ ਤਰ੍ਹਾਂ ਦੀ ਉਹਨਾਂ ਦੀ ਦਾਅਵੇਦਾਰੀ ਆ, ਕੀ ਆ ਉਹਨਾਂ ਦਾ ਕਹਿਣਾ, ਆਓ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਹਾਂਜੀ, ਮੈਂ ਕੈਪਟਨ ਨਛੱਤਰ ਸਿੰਘ ਲੁਧਿਆਣਾ ਤੋਂ। ਅੱਜ ਮੀਟਿੰਗ ਜੇ ਕੀਤੀ ਆ ਜੀ, ਸਾਡੀ ਇੱਕ ਨੈਸ਼ਨਲ ਲੈਵਲ ਤੇ ਨਵੀਂ ਪਾਰਟੀ ਬਣੀ ਆ, ਜਿਹਦੇ ਵਿੱਚ ਆਮ ਜਨਤਾ, ਜਿਹਨੂੰ ਆਮ ਜਨਤਾ ਕਹਿੰਦੇ ਆ, ਜਿਨ੍ਹਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ, ਔਰ ਸਾਬਕਾ ਸੈਨਿਕ, ਉਹਨਾਂ ਦੀ ਇੱਕ ਨੈਸ਼ਨਲ ਲੈਵਲ ਤੇ ਆਦਰਸ਼ ਜਨਤਾ ਪਾਰਟੀ ਬਣੀ ਆ। ਔਰ ਉਹ ਆਦਰਸ਼ ਜਨਤਾ ਪਾਰਟੀ ਦੇ ਜਾਦੋ ਸਾਹਿਬ ਨੇ ਸਾਡੇ, ਜੋ ਨੈਸ਼ਨਲ ਪ੍ਰੈਜ਼ੀਡੈਂਟ ਨੇ, ਤੇ ਇੱਥੇ ਦੇ ਇੱਕ ਸਾਡੇ ਸੰਧੂ ਸਾਹਿਬ ਨੇ, ਅੱਜ ਉਹਨਾਂ ਨੇ ਆਉਣਾ ਸੀਗਾ, ਸਟੇਟ ਪ੍ਰੈਜ਼ੀਡੈਂਟ ਨੇ, ਉਹ ਅੱਜ ਉਹ ਆ ਨਹੀਂ ਪਾਏ, ਲੇਕਿਨ ਅਗਲੀ ਮੀਟਿੰਗ 'ਚ ਅਸੀਂ ਉਹਨਾਂ ਨੂੰ ਵੀ ਬੁਲਾਵਾਂਗੇ। ਤੇ ਸਾਡੇ ਇਹ ਬੁੱਧ ਸਿੰਘ ਸਾਹਿਬ ਆਏ ਨੇ, ਇਹ ਉਹਨਾਂ ਵੱਲੋਂ ਹੀ ਰੈਪ ਨੇ। ਇਸ ਕਰਕੇ ਪਾਰਟੀ ਦੇ ਪੂਰੀ ਜੋ ਕਾਰਵਾਈ ਕਰ ਰਹੇ ਨੇ, ਇਹ ਅੱਗੇ ਹੋ ਕੇ ਕਰ ਰਹੇ ਨੇ, ਹੁਸ਼ਿਆਰਪੁਰ ਤੋਂ ਨੇ। ਤੇ ਸਾਡੀ ਪਾਰਟੀ ਦਾ ਮੇਨ ਮੁੱਦਾ ਤੁਹਾਨੂੰ ਅਸੀਂ ਆਪਣਾ ਚੋਣ ਮੈਨੀਫੈਸਟੋ ਦਿਖਾਤਾ। ਅਸੀਂ ਆਰਮੀ ਦੇ ਬੰਦੇ ਆ, ਜੋ ਅਸੀਂ ਕਿਸੇ ਚੀਜ਼ ਨੂੰ ਠਾਣ ਲੈਂਦੇ ਆ, ਨਾ ਅਸੀਂ ਬਾਰਡਰਾਂ ਤੋਂ ਡਰੇ ਆ, ਨਾ ਅਸੀਂ ਇੱਥੇ ਡਰਨਾ ਕਿਸੇ ਤੋਂ, ਨਾ ਹੀ ਸਾਨੂੰ ਕਿਸੇ ਦਾ ਡਰ ਆ, ਸਾਨੂੰ ਸਿਰਫ ਉੱਪਰ ਵਾਲੇ ਦਾ ਡਰ ਆ। ਅਸੀਂ ਚੋਣ ਦੇ ਵਿੱਚ ਇਹਨਾਂ ਨੇ ਮੈਨੂੰ ਉਮੀਦਵਾਰ, ਸੰਗਤ ਨੇ ਮੇਰੇ ਤੇ ਥਾਪੜਾ ਰੱਖਿਆ ਤੇ ਇਹਨਾਂ ਦੇ ਸਹਿਯੋਗ ਨਾਲ ਮੈਂ ਪੂਰੀ ਕੋਸ਼ਿਸ਼ ਕਰੂੰਗਾ ਕਿ ਜਿਹੜੇ ਦਲ ਬਦਲੂ ਨੇ, ਜਿਹੜੇ ਆਹ ਇੱਧਰ ਉੱਧਰ ਪਤਾ ਨਹੀਂ ਕਿੰਨੇ ਕੇਸਾਂ ਦੇ, ਕ੍ਰਿਮੀਨਲ ਕੇਸਾਂ 'ਚ ਫਸੇ ਹੋਏ ਨੇ ਬੰਦੇ, ਉਹਨਾਂ ਨੂੰ ਅਸੀਂ ਮਾਤ ਦੇਵਾਂਗੇ।
ਤੁਹਾਨੂੰ ਨਹੀਂ ਲੱਗਦਾ ਵੀ ਤੁਸੀਂ ਲੇਟ ਹੋ ਕਾਫੀ?
ਲੇਟ ਜ਼ਰੂਰ ਹੈ, ਲੇਟ ਜ਼ਰੂਰ ਹੈ, ਇਹਦੇ ਵਿੱਚ ਕੋਈ ਡਾਊਟ ਨਹੀਂ, ਪਰ ਕੋਈ ਗੱਲ ਨਹੀਂ, ਅਸੀਂ ਕਵਰ ਅਪ ਕਰਨਾ ਜਾਣਦੇ ਹਾਂ ਇੰਨਾ ਕੁ, ਤੇ ਕੋਈ ਇਹੋ ਜਿਹੀ ਗੱਲ ਨਹੀਂ, ਹੋ ਜਾਊਗਾ ਸਾਡੀ। ਹਾਂ, ਕੋਈ ਗੱਲ ਨਹੀਂ, ਲੋਕਾਂ ਨੂੰ ਪਤਾ ਹੈ, ਲੋਕ ਜਾਣਦੇ ਨੇ, ਦੂਜਿਆਂ ਬਾਰੇ ਵੀ ਜਾਣਦੇ ਨੇ, ਸਾਬਕਾ ਸੈਨਿਕਾਂ ਬਾਰੇ ਵੀ ਜਾਣਦੇ ਨੇ। ਸਾਬਕਾ ਸੈਨਿਕਾਂ ਦੇ ਉੱਪਰ ਤਾਂ ਮੋਹਰ ਲੱਗੀ ਹੋਈ ਹੈ ਸਾਡੀ, ਤੇ ਉਹਨਾਂ ਨੂੰ ਅਸੀਂ ਕੋਈ ਜ਼ਿਆਦਾ ਸਮਝਾਉਣ ਦੀ ਜ਼ਰੂਰਤ ਨਹੀਂ, ਉਹ ਚੰਗੀ ਤਰ੍ਹਾਂ ਜਾਣਦੇ ਨੇ। ਉਹ ਪਹਿਲਾਂ ਹੁੰਦਾ ਸੀ ਵੀ ਫੌਜੀਆਂ ਨੂੰ ਕੋਈ ਬੰਦਾ ਅੱਗੇ ਨਹੀਂ ਸੀ ਆਉਣ ਦਿੰਦਾ, ਹੁਣ ਸਾਡੇ ਫੌਜੀ ਹਰੇਕ ਫਰੰਟ ਤੇ ਅੱਗੇ ਨੇ।
ਅੱਛਾ, ਐਸੇ ਕਿਹੜੇ ਮੁੱਦੇ ਜਿਹੜੇ
ਅਸੀਂ ਆਪਣੇ ਜਨਤਾ ਦੇ ਮੁੱਦੇ, ਆਮ ਜਨਤਾ ਦੇ ਜਿਹੜੇ ਮੁੱਦੇ ਨੇ, ਜਿਵੇਂ ਸਾਡੇ ਕੁਝ ਮਿਲਟਰੀ ਵਾਲਿਆਂ ਦੇ ਵੀ ਮੁੱਦੇ ਨੇ, 1 1 ਪੈਨਸ਼ਨ ਦਾ, ਸਾਡਾ ਜੀਓਜੀ ਦਾ ਕੇਸ ਆ, ਉਹਦੇ ਬਾਰੇ ਵੀ ਅਸੀਂ ਪ੍ਰੈਸ਼ਰਾਈਜ਼ ਕਰਾਂਗੇ। ਅਸੀਂ ਕੋਈ ਉਸ ਮੁੱਦੇ ਨੂੰ ਛੱਡਿਆ ਨਹੀਂ ਅਜੇ। ਅਤੇ ਬਾਕੀ ਜਿਹੜੇ ਆਮ ਮੁੱਦੇ ਨੇ, ਜਿਵੇਂ ਔਰਤਾਂ ਦੀ, ਦੇਖੋ ਤੁਸੀਂ ਦੱਸੋ ਕੀ ਮਣੀਪੁਰ ਦਾ ਕੇਸ ਦੇਖਿਆ ਤੁਸੀਂ, ਇਹੋ ਜਿਹੇ ਮੁੱਦੇ ਨੇ। ਸਾਕਸ਼ੀ ਦਾ ਕੇਸ ਸੁਣਿਆ ਤੁਸੀਂ, ਕਿਵੇਂ ਮਧੋਲਿਆ ਗਿਆ ਉਹਨਾਂ ਨੂੰ। ਕਹਿਣ ਦਾ ਮਤਲਬ ਇਹ ਆ ਵੀ ਕੋਈ ਕਿਸੇ ਦੀ ਅੱਜ ਕੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਕਰ ਨਹੀਂ ਰਹੀ ਸੁਣਵਾਈ। ਅਤੇ ਇਹਨਾਂ ਚੀਜ਼ਾਂ ਨੂੰ ਹੋਈ ਅਸੀਂ ਮੁੱਖ ਰੱਖਦੇ ਹੋਏ ਜਿੰਨੇ ਵੀ ਇਹਨਾਂ ਦੀਆਂ ਕਮੀਆਂ ਨੇ, ਉਹ ਕਮੀਆਂ ਅਸੀਂ ਉਜਾਗਰ ਕਰਾਂਗੇ ਅਤੇ ਉਜਾਗਰ ਦੇ ਨਾਲ ਨਾਲ ਅਸੀਂ ਆਪਣੇ ਵੀ ਮੁੱਦੇ ਦੱਸਾਂਗੇ ਵੀ ਭਾਈ ਅਸੀਂ ਇਹ ਕੰਮ ਕਰਾਂਗੇ। ਇਹ ਗੱਲ ਐਵੇਂ ਫਾਲਤੂ ਵਾਅਦੇ ਐਵੇਂ ਦੁਨੀਆ ਭਰ ਦੇ ਅਸੀਂ ਮਾਰੀ ਜਾਣੀਆਂ, ਇਹ ਗੱਪਾਂ, ਅਸੀਂ ਗੱਪਾਂ ਨਹੀਂ ਮਾਰਨੀਆਂ। ਜਿੱਥੇ ਸਾਡਾ ਫੋਟੋ ਲੱਗ ਗਈ ਵੀ ਸਾਬਕਾ ਫੌਜੀ, ਸਾਬਕਾ ਕੈਪਟਨ ਨਛੱਤਰ ਸਿੰਘ ਆ, ਉਹ ਇੱਕ ਸੈਲਫ ਐਕਸਪਲੇਨੇਟਰੀ ਆ, ਆਪਣੇ ਆਪ ਹੀ ਦੱਸਦਾ ਵੀ ਇਹਦੇ ਵਰਗਾ ਕੋਈ ਇਮਾਨਦਾਰ ਬੰਦਾ ਹੋਰ ਹੈ ਨਹੀਂ।
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੇ ਸਾਬਕਾ ਸੈਨਿਕਾਂ ਦੇ ਬਾਰੇ ਔਰ ਸਾਡੀ ਹੈਲਪ ਦੇ ਵਾਸਤੇ ਔਰ ਸਾਡੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਆਪਣਾ ਕੀਮਤੀ ਟਾਈਮ ਕੱਢਿਆ। ਮੈਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਸਾਨੂੰ ਬਹੁਤ ਹੀ ਭਰੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਸਾਡੇ ਸਾਬਕਾ ਸੈਨਿਕਾਂ ਦੀ ਆਵਾਜ਼ ਆ, ਜੋ ਸਾਡੇ ਸਾਬਕਾ ਸੈਨਿਕਾਂ ਦੀਆਂ ਜਾਇਜ਼ ਮੰਗਾਂ ਨੇ, ਸਾਡੇ ਸਰਕਾਰ ਨੇ ਸਾਡੇ ਨਾਲ ਬਹੁਤ ਧੋਖਾ ਕੀਤਾ। ਸਰਕਾਰ ਨੇ ਸਾਡੇ 'ਤੇ, ਸਾਡੇ ਕਿਸਾਨਾਂ 'ਤੇ, ਸਾਡੀ ਭੈਣਾਂ 'ਤੇ, ਭਰਾਵਾਂ 'ਤੇ ਲਾਠੀ ਚਾਰਜ ਕਰਕੇ ਔਰ ਪਾਣੀ ਦੀਆਂ ਬੁਛਾੜਾਂ ਕਰਕੇ ਔਰ ਗੋਲੀਆਂ, ਲੋਹੇ ਦੀਆਂ ਗੋਲੀਆਂ ਦੇ ਨਾਲ ਸਾਡਾ ਸਲੂਕ ਹੈ ਉਹ ਕੀਤਾ ਗਿਆ। ਉਹਨਾਂ ਸਾਨੂੰ ਤੰਗ ਹੋ ਕੇ ਇੱਕ ਅਲੱਗ ਸੰਘਰਸ਼ ਵਿੱਢਣਾ ਪਿਆ। ਸਾਡੇ ਕਿਸਾਨ ਨੇ ਜਿਨ੍ਹਾਂ ਦੇ ਵਾਸਤੇ ਐਡੇ ਵੱਡੇ ਬੈਰੀਅਰ ਬਣਾ ਦਿੱਤੇ ਕਿ ਇੰਨੇ ਪਾਕਿਸਤਾਨ ਦੇ ਚਾਚਾ ਇਹਨਾਂ ਦੇ ਬਾਰਡਰ 'ਤੇ ਨਹੀਂ ਹੈ ਕਿ ਸਾਨੂੰ ਜਾਣ ਦੀ ਇਜਾਜ਼ਤ ਨਹੀਂ ਹੈ, ਜਿਨ੍ਹਾਂ ਨੂੰ ਅਸੀਂ ਪ੍ਰਧਾਨ ਮੰਤਰੀ ਬਣਾ ਕੇ ਦਿੱਲੀ ਦੇ ਵਿੱਚ ਉਤਾਰਿਆ, ਅੱਜ ਸਾਨੂੰ ਮਿਲਣ ਦਾ ਉਹਨਾਂ ਵਾਸਤੇ ਟਾਈਮ ਨਹੀਂ ਹੈ। ਅਤੇ ਸਾਨੂੰ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਅਸੀਂ ਕੋਈ ਗਲਤ ਨਹੀਂ ਮੰਗਦੇ, ਅਸੀਂ ਆਪਣੀਆਂ ਜਾਇਜ਼ ਮੰਗਾਂ ਮੰਗਦੇ ਹਾਂ। ਸਾਨੂੰ ਇਸ ਸੰਘਰਸ਼ ਨੂੰ 20 ਫਰਵਰੀ 2023 ਤੋਂ ਸਾਡਾ ਸੰਘਰਸ਼ ਚੱਲ ਰਿਹਾ, ਹਜੇ ਤੱਕ ਸਾਡੀ ਕੇਂਦਰ ਸਰਕਾਰ ਨੇ ਆਵਾਜ਼ ਨਹੀਂ ਸੁਣੀ। ਅੱਜ ਤਾਜ਼ੀ ਖਬਰ ਹੈ ਕਿ ਹੋਰ ਸਿਖਲਾਈ ਦਾ ਜੰਮੂ ਤੋਂ ਲੜਕਾ ਸੁਖਵਿੰਦਰ ਅਗਨਵੀਰ ਦਾ, ਉਹ ਅੱਜ ਡੈੱਡ ਬੋਡੀ ਉਹਦੀ ਕੱਲ੍ਹ ਨੂੰ ਸਵੇਰੇ ਵਾਪਸ ਆ ਰਹੀ ਹੈ। ਸਾਨੂੰ 4 ਸਾਲ ਦੀ ਨੌਕਰੀ ਦੇ ਕੇ ਕੇਂਦਰ ਸਰਕਾਰ ਨੇ ਸਾਨੂੰ ਇਹ ਸਾਡੇ ਸੈਨਿਕਾਂ ਸਾਬਕਾ ਨੂੰ, ਸਾਡੇ ਨੌਜਵਾਨ ਵੀਰਾਂ ਦੀ ਜ਼ਿੰਦਗੀ ਖਰਾਬ ਕਰ ਦਿੱਤੀ ਹੈ। ਇਸ ਕਰਕੇ ਸਾਨੂੰ ਇਹ ਸੰਘਰਸ਼ ਲੈਣਾ ਪਿਆ, ਜੋ ਸਾਡੇ ਮਨੀਪੁਰ ਦੇ ਵਿੱਚ ਹੋਵੇ ਜਾਂ ਪੰਜਾਬ ਦੇ ਵਿੱਚ ਹੋਵੇ ਜਾਂ ਹੋਰ ਕਿਸੇ ਸਟੇਟ 'ਚ ਹੋਵੇ। ਅਸੀਂ ਸਾਬਕਾ ਸੈਨਿਕ ਹਾਂ, ਸਾਨੂੰ ਦੇਸ਼ ਨਾਲ ਪਿਆਰ ਆ, ਅਸੀਂ ਦੇਸ਼ ਦੀ ਵਾਸਤੇ ਜਾਨਾਂ ਕੁਰਬਾਨਾਂ ਕੀਤੀਆਂ ਨੇ ਔਰ ਸਾਡੀਆਂ ਚਾਹੇ ਬੇਟੀਆਂ ਨੇ, ਉਹ ਵੀ ਸਾਡੀਆਂ ਬੇਟੀਆਂ ਨੇ ਜਿਹੜੀਆਂ ਕਿ ਮਨੀਪੁਰ ਦੇ ਵਿੱਚ ਨੰਗੀਆਂ ਕੀਤੀਆਂ ਗਈਆਂ, ਚਾਹੇ ਪੰਜਾਬ 'ਚ ਨੰਗੀਆਂ ਕੀਤੀਆਂ ਗਈਆਂ। ਜੋ ਦਲਿਤ ਸਮਾਜ ਹੈ, ਉਹਦੇ ਨਾਲ ਕੋਈ ਵਧੀਆ ਸਲੂਕ ਨਹੀਂ ਕੀਤਾ ਜਾਂਦਾ, ਉਹਦੇ ਨਾਲ ਗੰਦੀ ਲਫ਼ਜ਼ਾਂ ਵਾਲੀ ਬੋਲੀ ਜਾਂਦੀ ਹੈ, ਬਲਾਤਕਾਰ ਕੀਤੇ ਜਾਂਦੇ ਨੇ ਔਰ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਉਹਦੇ 'ਤੇ ਕੋਈ ਐਕਸ਼ਨ ਨਹੀਂ ਲੈਂਦੀ।
ਦੋਸਤੋ, ਤੁਸੀਂ ਸੁਣਿਆ ਤੇ ਜਾਣਿਆ ਕਿ ਕਿਸ ਤਰ੍ਹਾਂ ਸਾਬਕਾ ਫੌਜੀਆਂ ਨੇ ਆਦਰਸ਼ ਜਨਤਾ ਪਾਰਟੀ ਦਾ ਬੈਨਰ ਥੱਲੇ, ਝੰਡੇ ਥੱਲੇ ਚੋਣ ਲੜਨ ਦਾ ਐਲਾਨ ਕੀਤਾ। ਤੇ ਗੱਲ ਕਰੀਏ ਲੁਧਿਆਣਾ ਲੋਕ ਸਭਾ ਹਲਕੇ ਦੀ, ਤਾਂ ਉੱਥੋਂ ਵੀ ਆਪਣਾ ਕੈਪਟਨ ਨਛੱਤਰ ਸਿੰਘ ਨੂੰ ਆਪਣਾ ਉਮੀਦਵਾਰ ਐਲਾਨ ਕੀਤਾ, ਜਿਨ੍ਹਾਂ ਨੇ ਆਪਣਾ ਚੋਣ ਮੈਨੀਫੈਸਟੋ ਵੀ ਜਾਰੀ ਕੀਤਾ ਤੇ ਕਿਹਾ ਆ ਕਿ ਉਹ ਲੋਕ ਮੁੱਦਿਆਂ ਦੀ ਗੱਲ ਕਰਨਗੇ, ਕਿਉਂਕਿ ਹੁਣ ਤੋਂ ਪਹਿਲਾਂ ਜਿੰਨੇ ਵੀ ਮੈਂਬਰ ਪਾਰਲੀਮੈਂਟ ਹੋਏ ਨੇ, ਉਹ ਵੱਖ-ਵੱਖ ਸਿਆਸੀ ਪਾਰਟੀਆਂ ਦੇ ਨਾਲ ਹੋਏ, ਜਿਨ੍ਹਾਂ ਨੇ ਕਦੇ ਵੀ ਨਾ ਤਾਂ ਲੋਕ ਮੁੱਦਿਆਂ ਦੀ ਗੱਲ ਕੀਤੀ ਤੇ ਨਾ ਹੀ ਸਾਬਕਾ ਫੌਜੀਆਂ ਦੇ ਹੱਕਾਂ ਦੀ ਗੱਲ ਕੀਤੀ, ਜਿਸ ਦੇ ਚੱਲਦੇ ਆ ਇਹਨਾਂ ਨੂੰ ਇਹ ਫੈਸਲਾ ਚੋਣ ਲੜਨ ਦਾ ਲੈਣਾ ਪਿਆ। ਸੋ ਦੇਖਣਾ ਹੋਵੇਗਾ ਕਿ ਲੋਕ ਇਹਨਾਂ ਦਾ ਕਿਸ ਤਰ੍ਹਾਂ ਦਾ ਸਮਰਥਨ ਕਰਨਗੇ, ਕਿਸ ਤਰ੍ਹਾਂ ਦਾ ਹੁੰਗਾਰਾ ਇਹਨਾਂ ਨੂੰ ਮਿਲੇਗਾ। ਸੋ ਦੇਖਦੇ ਰਹੋ, ਬਣੇ ਰਹੋ ਸਾਡੇ ਨਾਲ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਲਈ। ਲੁਧਿਆਣਾ ਤੋਂ ਰਕੇਸ਼ ਗਰਗ ਦੇ ਨਾਲ ਜਸਵੀਰ ਜੱਸੀ ਦੀ ਰਿਪੋਰਟ, Punjab 24।